ਪਹਿਲੇ ਸਾਡੇ ਕੋਲੇ ਕੁਛ ਨਾ ਕੁਛ ਫਾਈਨੈਂਸ਼ੀਅਲ ਪਾਵਰ ਹੁੰਦੀ ਸੀ, ਸਾਡੀ ਆਪਣੀ ਰੈਵਨਿਊ ਜਨਰੇਸ਼ਨ ਹੁੰਦੀ ਸੀ ਤੇ ਅਸੀਂ ਉਹਦੇ ਬਾਅਦ ਅਸੀਂ ਉਹ ਪੈਸਾ ਜਿੱਥੇ ਮਰਜ਼ੀ ਖਰਚ ਲਏ ਐਜ਼ ਪਰ ਰਿਕੁਆਇਰਮੈਂਟ, ਉਹ ਪਾਵਰ ਵੀ ਲੈ ਲਈ। ਹੁਣ ਜੀਐਸਟੀ ਸੂਬੇ ਦੀ ਪਹਿਲੇ ਉਹਨਾਂ ਕੋਲੇ ਜਾਂਦੀ ਹੈ, 2-3 ਮਹੀਨੇ ਉਹ ਰੱਖਦੇ ਆ, ਇੱਥੇ ਤਨਖਾਹਾਂ ਦਿੱਤੀਆਂ ਜਾਂਦੀਆਂ, ਪ੍ਰੋਜੈਕਟ ਨਹੀਂ ਕਰਦੇ, ਫਿਰ ਉੱਥੋਂ ਡਾਇਰੈਕਸ਼ਨਾਂ ਆਉਂਦੀਆਂ ਕਿ ਆਹ ਕਰਨਾ, ਆਹ ਕਰਨਾ, ਆਹ ਕਰਨਾ ਹੈ। ਤੇ ਅਕਾਲੀ ਦਲ ਦਾ ਕਲੀਅਰ ਸਟੈਂਡ ਹੈ ਕਿ ਸਾਡਾ ਫੈਡਰਲ ਸਟਰਕਚਰ ਜਿੰਨੋਂ ਤੱਕ ਨਹੀਂ ਬਣਦਾ, ਅਸੀਂ ਆ ਡਿਮਾਂਡ ਪੁਸ਼ ਕਰਦੇ ਰਵਾਂਗੇ ਤੇ ਦੂਜੀਆਂ ਰੀਜਨਲ ਪਾਰਟੀਆਂ ਨੂੰ ਨਾਲ ਜੋੜਾਂਗੇ। ਦੂਜੀ ਗੱਲ ਜਿਹੜੀ ਹੈਗੀ, ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਦੇਖੋ ਕੱਲਾ ਸੂਬਾ ਜਿਹਦਾ ਕੋਈ ਕੈਪੀਟਲ ਨਹੀਂ। ਕੈਪੀਟਲ ਸੂਬੇ ਦਾ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਦੇਖੋ 30 ਤੋਂ 40% ਇੱਕ ਸੂਬੇ ਦੀ ਜੀਡੀਪੀ ਉਸ ਕੈਪੀਟਲ ਦੇ ਰਾਉਂਡ ਹੁੰਦੀ ਹੈ। ਤੁਸੀਂ ਮਹਾਰਾਸ਼ਟਰ ਤੋਂ ਬੰਬਈ ਕੱਢ ਦਿਓ, ਤੁਸੀਂ ਦੇਖੋਗੇ ਜੀਡੀਪੀ 70% ਕੋਲੈਪਸ ਕਰ ਜੂਗੀ। ਤੁਸੀਂ ਹਾਈਦਰਾਬਾਦ ਕੱਢ ਦਿਓ, ਤੁਸੀਂ ਬੰਗਲੌਰ ਕੱਢ ਦਿਓ, ਤੁਸੀਂ ਚੇਨਈ ਕੱਢ ਦਿਓ, ਕਿਉਂਕਿ ਲੋਕ ਕੈਪੀਟਲ ਨਾਲ ਅਟਰੈਕਟ ਹੋ ਜਾਂਦੇ, ਇਨਵੈਸਟਮੈਂਟ ਉੱਥੇ ਆ ਜਾਂਦੀ ਹੈ। ਅੱਜ ਹਰਿਆਣਾ ਜਿਹੜਾ ਸੂਬਾ ਹੈ, ਆਪਣੇ ਕੋਲ ਤਾਂ ਕੋਈ ਨਿਊਕਲੀਅਸ ਹੈ ਨਹੀਂ, ਹਰਿਆਣਾ ਕੋਲੇ ਤਾਂ ਦਿੱਲੀ ਹੈ। ਅੱਜ ਹਰਿਆਣਾ ਡਿਵੈਲਪ ਕੀਤਾ ਦਿੱਲੀ ਕਰਕੇ, ਸਾਰਾ ਗੁੜਗਾਂਵ, ਫਰੀਦਾਬਾਦ ਚਾਰੋਂ ਤਰਫ। ਜੇ ਅੱਜ ਕੱਢ ਦਿਓ ਤੇ ਹਰਿਆਣੇ 'ਚ ਕੁਝ ਹੈ ਹੀ ਨਹੀਂ। ਸੋ ਆਪਣੇ ਨਾਲ ਧੱਕਾ, ਕੱਲੀ ਆਪਣੀ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਸੈਂਟਰ ਦੀ ਕੋਈ ਵੀ ਪਾਰਟੀ ਇਹਦੇ ਨਾਲ ਸਾਥ ਨਹੀਂ ਦਿੰਦੀ। So we will continue fighting for that. ਤੀਜੀ ਗੱਲ ਜਿਹੜਾ ਮੈਂ ਤੁਹਾਨੂੰ ਕਹਿਣ ਲੱਗਿਆ ਬਹੁਤ ਜ਼ਰੂਰੀ ਹੈ, ਜਿੰਨਾ ਪੰਜਾਬ ਦਾ ਪਾਣੀ, ਦੇਸ਼ ਦਾ ਤੇ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ, ਉਸੇ ਦੇਸ਼ ਦਾ ਹੈ। ਐ ਨਹੀਂ ਹੈ ਕਿ ਦਰਿਆ ਪੰਜਾਬ ਤੋਂ ਟੱਪਦੇ ਆ ਤੇ ਨੇਪਾਲ ਵਾਲੇ ਕਹਿਣਗੇ ਸਾਨੂੰ ਭੇਜ ਦਿਓ ਉੱਥੇ ਪਾਣੀ, ਨਹੀਂ ਹੋ ਸਕਦਾ। ਪਰ ਸਾਰੇ ਦੇਸ਼ ਦੇ ਸੂਬਿਆਂ ਨੂੰ ਪਾਣੀ ਆਪਣੇ ਦਰਿਆਵਾਂ ਤੋਂ ਮਿਲਿਆ। ਆਪਣਾ ਪਾਣੀ ਪਹਿਲਾਂ ਹੈ ਕਿ ਜਿਹੜਾ ਆਪਣਾ ਪਾਣੀ ਸਾਰਾ ਦੂਜੇ ਨੂੰ ਦੇਤਾ ਸੂਬਿਆਂ ਨੂੰ। ਲੋਕਾਂ ਨੂੰ ਹਲੇ ਕਈ ਮੈਂ ਦੇਖਿਆ, ਲੋਕਾਂ ਨੂੰ ਹਲੇ ਸਮਝ ਨਹੀਂ ਆਈ ਆਪਣੇ ਨਾਲ ਕਿੰਨਾ ਵੱਡਾ ਧੋਖਾ ਕਾਂਗਰਸ ਪਾਰਟੀ ਨੇ ਕੀਤਾ। ਮੈਂ ਦੱਸਣਾ ਚਾਹੁੰਦਾ, ਜਿੰਨਾ ਪਾਣੀ ਆਪਣੇ ਦਰਿਆਵਾਂ ਦਾ ਹੈ ਉਹਦਾ ਹੱਕ ਆਪਣਾ ਹੈ, ਪਰ ਉਦੋਂ ਦੀ ਕਾਂਗਰਸ ਸਰਕਾਰ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ, ਉੱਥੇ ਕਾਂਗਰਸ ਪਾਰਟੀ ਨੂੰ ਤਗੜਾ ਕਰਨਾ ਸੀ। ਅੱਧਾ ਪਾਣੀ, ਐ ਨਹੀਂ ਕਿ 5% 10% ਨਹੀਂ, ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਤਾ। ਜਿੰਨਾ ਪਾਣੀ ਆਪਣੇ ਕੋਲੇ ਸਾਰਾ ਅੱਧਾ ਤਾਂ ਰਾਜਸਥਾਨ ਨੂੰ ਦੇਤਾ। ਹੁਣ ਜਿਹੜਾ ਅੱਧਾ ਬਚਿਆ ਉਹਦਾ ਅੱਧਾ ਹਰਿਆਣੇ ਨੂੰ ਦੇਤਾ। ਆਪਾਂ ਤਾਂ 25% ਹੀ ਆ। ਹੁਣ ਜਿਹੜੇ ਦਰਿਆਵਾਂ ਦਾ ਪਾਣੀ ਆਪਣੇ ਆਉਂਦਾ ਹੈ, 25% ਹੀ ਆਪਣੇ ਨੂੰ ਮਿਲਦਾ ਹੈ। ਪਰ ਜਦੋਂ ਹੜ੍ਹ ਆਉਂਦੇ ਆ, ਨੁਕਸਾਨ ਹੁੰਦੇ ਆ, ਕੀ ਆ ਸੂਬੇ ਆਪਾਂ ਨੂੰ ਕੰਪਨਸੇਟ ਕਰਦੇ ਆ? ਆਪਣਾ ਨੁਕਸਾਨ ਹੋ ਜਾਂਦਾ, ਲੱਖਾਂ ਕਰੋੜਾਂ ਦਾ ਨੁਕਸਾਨ ਹੋ ਜਾਂਦਾ, ਮਾਰ ਆਪਾਂ ਝੱਲੀਏ ਤੇ ਪੈਸੇ ਉਹ ਇੰਜੋਏ ਕਰਨ। ਹੁਣ ਜਮਨਾ ਹਰਿਆਣੇ ਤੋਂ ਟੱਪਦੀ ਹੈ, ਆਪਾਂ ਨੂੰ ਹਿੱਸਾ ਦਿੰਦੇ ਆ। ਇਸ ਕਰਕੇ ਅਸੀਂ ਫੈਸਲਾ ਕੀਤਾ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back. ਆ ਬੜਾ ਕਲੀਅਰ ਹੈ ਸਾਡਾ।